ਸਤਿ ਸ਼੍ਰੀ ਅਕਾਲ ਜੀ ਪੰਜਾਬ, ਤੁਸੀਂ ਦੇਖ ਰਹੇ ਹੋ, ਮੈਂ ਹਾਂ ਕ੍ਰਿਸ਼ਨ ਸਿੰਘ। ਚਰਚਾ ਲੈ ਕੇ ਹਾਜ਼ਰ ਹਾਂ। ਰਾਜਿੰਦਰ ਕੌਰ ਭੱਠਲ ਲਹਿਰਾ ਗਾਗਾ ਤੋਂ ਇਲੈਕਸ਼ਨ ਲੜਦੇ ਰਹੇ ਨੇ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ। ਰਾਜਿੰਦਰ ਕੌਰ ਭੱਠਲ ਇੱਕ ਇਨਫਲੂਐਂਸਰ ਸੋਸ਼ਲ ਮੀਡੀਆ ਦੇ ਨਿੱਜੀ ਚੈਨਲ ਨੂੰ ਇੰਟਰਵਿਊ ਦੇ ਰਹੇ ਸਨ। ਉਸ ਚੈਨਲ ਨੂੰ ਦਿੱਤੇ ਵੱਡੇ ਇੰਟਰਵਿਊ ਦੇ ਵਿੱਚ ਬੀਬੀ ਰਜਿੰਦਰ ਕੌਰ ਭੱਠਲ ਕਹਿੰਦੇ ਨੇ ਕਿ ਜਦੋਂ ਅਸੀਂ ਸਰਕਾਰ ਦੇ ਵਿੱਚ ਸੀ, ਉਸ ਵੇਲੇ ਮੇਰੇ ਕੋਲ ਵੀ ਇੱਕ ਪ੍ਰਪੋਜ਼ਲ ਆਈ ਸੀ, ਜਿਸ ਵਿੱਚ ਅਫਸਰਾਂ ਦਾ ਜ਼ਿਕਰ ਕਰਦੇ ਨੇ ਕਿ ਪੰਜਾਬ ਦੇ ਵਿੱਚ ਦੋ ਚਾਰ ਧਮਾਕੇ ਕਰਾਂਗੇ, ਇਸ ਤਰੀਕੇ ਦੇ ਨਾਲ ਰਿਪੀਟ ਕਰ ਸਕਦੇ ਹਾਂ। ਇਹ ਗੱਲ ਬਹੁਤ ਵੱਡੀ ਸੀ। ਹਾਲਾਂਕਿ ਇਸ ਤੇ ਇਨਵੈਸਟੀਗੇਸ਼ਨ ਦੀ ਗੱਲ ਕੀਤੀ ਜਾ ਰਹੀ ਹੈ। ਕੁਲਦੀਪ ਧਾਲੀਵਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਨੇ, ਉਹਨਾਂ ਨੇ ਜਾਂਚ ਮੰਗੀ ਹੈ ਅਤੇ ਨਾਲ ਗੁਰਜੀਤ ਸਿੰਘ ਔਜਲਾ ਕਾਂਗਰਸ ਦੇ ਅੰਮ੍ਰਿਤਸਰ ਤੋਂ ਸਾਂਸਦ ਨੇ, ਉਹ ਵੀ ਕਹਿ ਰਹੇ ਨੇ ਕਿ ਅਫਸਰਾਂ ਖਿਲਾਫ ਜਾਂਚ ਹੋਣੀ ਚਾਹੀਦੀ ਹੈ। ਕਿਹੜੇ ਅਫਸਰਾਂ ਨੇ ਬੀਬੀ ਰਜਿੰਦਰ ਕੌਰ ਭੱਠਲ ਨੂੰ ਕਿਹਾ? ਤਾਂ ਹੁਣ ਸਵਾਲ ਵੱਡਾ ਇਹ ਹੈ ਕਿ ਸੱਤਾ ਹਾਸਲ ਕਰਨ ਦੇ ਲਈ ਬੀਬੀ ਰਜਿੰਦਰ ਕੌਰ ਭੱਠਲ ਦੇ ਦੋ ਟੁੱਕ ਸ਼ਬਦ ਸਨ ਵੀ ਮੈਂ ਸਰਦਾਰਾਂ ਦੀ ਧੀ ਹਾਂ, ਮੈਂ ਲਾਸ਼ਾਂ ਤੇ ਰਾਜਨੀਤੀ ਨਹੀਂ ਕਰਾਂਗੀ। ਵੱਖਰੀ ਗੱਲ ਹੈ ਕਿ ਬੀਬੀ ਰਜਿੰਦਰ ਕੌਰ ਭੱਠਲ ਉਸ ਤੋਂ ਬਾਅਦ ਮੁੱਖ ਮੰਤਰੀ ਨਹੀਂ ਬਣ ਸਕੇ। ਤਾਂ ਕੁਝ ਬਿਆਨ ਆਏ ਨੇ ਇਸੇ ਵਿਸ਼ੇ ਤੇ, ਪਹਿਲਾਂ ਬਿਆਨ ਸੁਣੋ, ਫਿਰ ਚਰਚਾ ਦੀ ਸ਼ੁਰੂਆਤ ਕਰਾਂਗੇ।
ਭੱਠਲ ਜੀ ਨੂੰ ਨਾਮ ਜਿਹੜੇ ਆ ਉਹ ਲੋਕਾਂ ਅੱਗੇ ਲੈ ਕੇ ਆਉਣੇ ਚਾਹੀਦੇ ਆ, ਕਿਉਂਕਿ ਉਹਨਾਂ ਨੇ ਕਿਹਾ ਕਿ ਜੀ ਮੈਨੂੰ ਕੁਝ ਅਧਿਕਾਰੀਆਂ ਨੇ ਕਿਹਾ, ਸਾਡੇ ਕੁਝ ਲੋਕਾਂ ਨੇ ਕਿਹਾ। ਜਿਹੜੇ ਅਧਿਕਾਰੀ, ਕਿਉਂਕਿ ਜਦੋਂ ਭੱਠਲ ਜੀ ਅੱਜ ਦੁਨੀਆ ਤੇ ਮੌਜੂਦ ਨੇ, ਪ੍ਰਮਾਤਮਾ ਨੂੰ ਤੰਦਰੁਸਤੀ ਬਖਸ਼ੇ, ਤਾਂ ਉਹ ਅਧਿਕਾਰੀ ਵੀ ਹੋਣਗੇ ਕਿ ਜੀ ਪੰਜਾਬ ਦਾ ਮਾਹੌਲ ਕਰਕੇ ਲੋਕਾਂ ਨੂੰ ਮਰਵਾ ਕੇ ਕਾਂਗਰਸ ਦੀ ਸਰਕਾਰ ਬਣ ਸਕਦੀ ਹੈ। ਤਾਂ ਦੋ ਹਜ਼ਾਰ ਸਤਾਰਾਂ 'ਚ ਫਿਰ ਇੱਦਾਂ ਬਣੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਹਨੇਰੀ ਚੱਲ ਰਹੀ ਸੀ, ਬੱਚੇ ਬੱਚੇ ਜ਼ਬਾਨ ਤੇ ਆਮ ਆਦਮੀ ਪਾਰਟੀ ਦਾ ਨਾਮ ਸੀ, ਤੇ ਮੌੜ ਬੰਬ ਬਲਾਸਟ ਕਰਵਾਇਆ, ਲੋਕਾਂ ਨੂੰ ਡਰਾਇਆ ਗਿਆ ਤੇ ਜਿਹੜੀ ਸਰਕਾਰ ਹੈ ਉਹ ਬਣੀ। ਤਾਂ ਇਹ ਪਿੱਛੇ ਉਦੋਂ ਵੀ ਕਿਤੇ ਇਹ ਕਾਰਨ ਤਾਂ ਨਹੀਂ ਰਹੇ, ਇੱਦਾਂ ਦੇ ਲੋਕ ਤਾਂ ਨਹੀਂ ਰਹੇ ਜਿਹੜੇ ਸਰਕਾਰ ਬਣਾਉਣ ਪਿੱਛੇ ਇੱਦਾਂ ਦਾ ਕਰਵਾਇਆ ਗਿਆ ਹੋਵੇ। ਸੋ ਇਹਦੀ
ਜੇ ਵਾਕਿਆ ਹੀ ਇੱਕ ਦੇਸ਼ ਭਗਤ ਦੀ ਬੇਟੀ ਹੈ, ਜੇ ਉਹਨੂੰ ਪੰਜਾਬ ਦੇ ਨਾਲ ਕੋਈ ਮੋਹ ਸੀਗਾ, ਜੇ ਉਹਨੂੰ ਇਹ ਦੇਸ਼ ਦੇ ਨਾਲ ਕੋਈ ਮੋਹ ਸੀਗਾ, ਪਹਿਲੀ ਗੱਲ ਤੇ ਇਹਨਾਂ ਅਫਸਰਾਂ ਦੇ, ਉਹਨਾਂ ਬੰਦਿਆਂ ਦੇ ਜਿਹੜੇ ਬੰਬ ਧਮਾਕੇ ਕਰਨ ਦੀ ਸਲਾਹਾਂ ਦੇ ਰਹੇ ਸੀਗੇ, ਉਹਨਾਂ ਦੇ ਨਾਂ ਉਦੋਂ ਹੀ ਮੈਡਮ ਭੱਠਲ ਨੂੰ ਦੱਸਣੇ ਚਾਹੀਦੇ ਸੀਗੇ। ਜੇ ਉਦੋਂ ਨਹੀਂ ਦੱਸੇ ਤੇ ਅੱਜ ਵੀ ਜੇ ਉਹਨਾਂ ਨੂੰ ਪੰਜਾਬ ਨਾਲ ਪਿਆਰ ਹੈ, ਅੱਜ ਵੀ ਜੇ ਉਹ ਸਮਝਦੇ ਆ ਕਿ ਇੱਕ ਦੇਸ਼ ਭਗਤ ਪਰਿਵਾਰ 'ਚ ਉਹ ਜੰਮੀ ਪਲੀ ਹੈ, ਤੇ ਉਹਨਾਂ ਦੇ ਨਾਂ ਦੱਸਣੇ ਚਾਹੀਦੇ ਆ। ਔਰ ਜੇ ਨਹੀਂ ਦੱਸਦੇ ਤੇ ਮੈਂ ਸਮਝਦਾ ਕਿ ਆਪਣੇ ਵੱਡੇ ਵਡੇਰਿਆਂ ਦਾ ਨਾਂ ਵੀ ਉਹਨਾਂ ਨੇ ਕਲੰਕਿਤ ਕਰਕੇ ਰੱਖਤਾ।
ਤਾਂ ਤਿੰਨ ਵੱਡੇ ਇੰਪੋਰਟੈਂਟ ਸਾਡੇ ਸਵਾਲ ਰਹਿਣਗੇ, ਉਹਨਾਂ ਸਵਾਲਾਂ ਦੇ ਦਾਇਰੇ ਤੇ ਅਸੀਂ ਚਰਚਾ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਕਿ ਆਖਰਕਾਰ ਸੱਤਾ ਲਈ ਕੁਝ ਵੀ, ਤਾਂ ਬੀਬੀ ਭੱਠਲ ਦੇ ਬਿਆਨ ਦੇ ਕੀ ਕੁਝ ਮਾਇਨੇ ਨੇ, ਕੀ ਕੁਝ ਕਾਰਵਾਈ ਹੋਏਗੀ, ਕੀ ਜਾਂਚ ਪੜਤਾਲ ਦੀ ਕੋਸ਼ਿਸ਼ ਕੀਤੀ ਜਾਏਗੀ। ਤਾਂ ਇੱਕ ਪੈਨਲ ਸਾਡੇ ਨਾਲ ਜੁੜਿਆ, ਪ੍ਰੋਫੈਸਰ ਮਨਜੀਤ ਸਿੰਘ ਜੀ ਜੁੜੇ ਨੇ, ਮੈਂ ਸਵਾਗਤ ਕਰਦਾ, ਰਾਜਨੀਤਿਕ ਮਾਹਰ ਨੇ, ਤੇ ਰਾਜਕੁਮਾਰ ਬਹਿਲ ਸਾਹਿਬ ਜੁੜੇ ਨੇ ਆਮ ਆਦਮੀ ਪਾਰਟੀ ਤੋਂ, ਤੇ ਇਕਬਾਲ ਸਿੰਘ ਚੰਨੀ ਸਾਹਿਬ ਜੁੜੇ ਨੇ ਭਾਰਤੀ ਜਨਤਾ ਪਾਰਟੀ ਤੋਂ। ਤਾਂ ਪ੍ਰੋਫੈਸਰ ਸਾਹਿਬ, ਮੇਰਾ ਪਹਿਲਾ ਸਵਾਲ ਤੁਹਾਨੂੰ ਰਹੇਗਾ ਸਰ। ਸਰ, ਬੀਬੀ ਰਜਿੰਦਰ ਕੌਰ ਭੱਠਲ ਜੀ ਕੀ ਕੁਝ ਕਹਿਣਾ ਚਾਹੁੰਦੇ ਸੀ? ਪ੍ਰੋਫੈਸਰ ਜੀ, ਪ੍ਰੋਫੈਸਰ ਮਨਜੀਤ ਜੀ, ਆਵਾਜ਼ ਆ ਰਹੀ ਹੈ, ਸੁਣ ਪਾ ਰਹੇ ਹੋ? ਤਾਂ ਰਾਜਕੁਮਾਰ ਬਹਿਲ ਸਾਹਿਬ ਵੀ ਜੁੜੇ ਨੇ। ਬਹਿਲ ਸਾਹਿਬ, ਸਵਾਗਤ ਕਰਦੇ ਹਾਂ। ਬਹਿਲ ਸਾਹਿਬ, ਕੀ ਲੱਗਦਾ ਹੈ, ਜਾਂਚ ਕਰਾ ਰਹੇ ਹੋ ਸਾਬਕਾ ਮੁੱਖ ਮੰਤਰੀ ਦੇ ਬਿਆਨ ਤੇ?
ਦੇਖੋ ਜੀ, ਜਿਹੜੀ ਭੱਠਲ ਜੀ ਨੇ ਜਿਹੜਾ ਬਿਆਨ ਦਿੱਤਾ ਹੈਗਾ, ਅੱਜ ਇਹ ਤੀਹਾਂ ਪੈਂਤੀਆਂ ਸਾਲ ਬਾਅਦ ਇਹਨਾਂ ਨੂੰ ਯਾਦ ਆਇਆ ਕਿ ਉਸ ਟਾਈਮ ਧਮਾਕੇ ਕਰਾਉਣ ਦੀ ਮੈਨੂੰ ਇਸ ਸਾਜ਼ਿਸ਼ ਵਾਸਤੇ ਕਿਹਾ ਗਿਆ ਸੀਗਾ। ਮੈਂ ਬੀਬੀ ਭੱਠਲ ਜੀ ਨੂੰ ਅਪੀਲ ਕਰਦਾ ਤੇ ਜਿਹੜੀ ਕਾਂਗਰਸ ਪਾਰਟੀ ਆ, ਜਿਹੜੀ ਇਹਦੀ ਹਾਈ ਕਮਾਂਡ ਹੈ ਪੰਜਾਬ ਦੇ ਵਿੱਚ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਜਿਹੜੇ ਬੰਦਿਆਂ ਦਾ ਇਹ ਉਹਨਾਂ ਨੇ ਕਿਹਾ ਸੀਗਾ ਉਹਨਾਂ ਦੇ ਨਾਮ ਡਿਸਕਲੋਜ਼ ਕਰਨ, ਸਾਨੂੰ ਦੇਣ, ਅਸੀਂ ਕਾਰਵਾਈ ਕਰਾਂਗੇ। ਦੂਜੀ ਗੱਲ, ਜਿਹੜੀ ਕਾਂਗਰਸ ਪਾਰਟੀ ਜਿਹੜੀ ਮਨਸਾ ਵਾ, ਉਹ ਪ੍ਰੋਪਰ ਤੁਹਾਨੂੰ ਪਤਾ ਚੱਲ ਹੀ ਗਈ ਹੈ ਕਿ ਇਹਨਾਂ ਨੇ ਪੰਜਾਬ ਦੇ ਵਿੱਚ ਕੀ ਕੀਤਾ। ਚੁਰਾਸੀ ਦੇ ਵਿੱਚ ਵੀ ਸਾਡੇ ਗੁਰੂ ਧਾਮ ਸ੍ਰੀ ਦਰਬਾਰ ਸਾਹਿਬ, ਬਲਕਿ ਸਾਰਿਆਂ ਦੇ ਸਾਂਝੇ ਨੇ ਗੁਰੂ ਧਾਮ, ਚਾਹੇ ਸਿੱਖ ਹੋਵੇ, ਹਿੰਦੂ ਹੋਵੇ, ਕੋਈ ਵੀ ਕੌਮ ਦਾ ਹੋਵੇ, ਸਾਰਿਆਂ ਦੀ ਆਸਥਾ ਉੱਥੇ ਜੁੜੀ ਹੋਈ ਹੈ। ਉੱਥੇ ਇਹਨਾਂ ਨੇ ਟੈਂਕ ਚੜਾਏ। ਸਾਡੇ ਜਿਹੜੇ ਸਿੱਖ ਭਰਾ ਸੀਗੇ ਦਿੱਲੀ ਦੇ ਵਿੱਚ, ਉਹਨਾਂ ਦੇ ਇਹਨਾਂ ਨੇ ਗਲਾਂ 'ਚ ਟਾਇਰ ਪਾ ਪਾ ਕੇ ਉਹਨਾਂ ਨੂੰ ਸਾੜਿਆ। ਕਾਂਗਰਸ ਦੀ ਮਨਸਾ ਇਹ ਹੈ ਕ੍ਰਿਸ਼ਨ ਜੀ ਕਿ ਇਹ ਇਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ, ਚਾਹੇ ਲੋਕਾਂ ਦਾ ਖੂਨ ਬਹਾਣਾ ਪਵੇ, ਚਾਹੇ ਪੰਜਾਬ ਦੇ ਵਿੱਚ ਦਹਿਸ਼ਤਗਰਦੀ ਫੈਲਾਣੀ ਹੋਵੇ, ਇਹ ਕਿਸੇ ਵੀ ਤਰੀਕੇ ਦੇ ਨਾਲ ਸੱਤਾ 'ਚ ਆਉਣਾ ਚਾਹੁੰਦੇ ਆ। ਪਰ ਇਹ ਜਿਹੜਾ ਜਿਹੜਾ ਇਹਨਾਂ ਨੇ ਜਿਹੜਾ ਡਿਸਕਲੋਜ਼ ਕੀਤਾ, ਇੱਕ ਬਹੁਤ ਵੱਡੀ ਗੱਲ ਹੈ ਕਿ ਪੰਜਾਬ ਨੂੰ ਪਤਾ ਚੱਲ ਗਿਆ ਕਿ ਕਾਂਗਰਸ ਦੇ ਇਰਾਦੇ ਕੀ ਹੈ, ਇਹ ਕੀ ਚਾਹੁੰਦੀ ਹੈ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ। ਮੈਨੂੰ ਤਾਂ ਸ਼ੱਕ ਇਹ ਵੀ ਹੋ ਰਿਹਾ ਕ੍ਰਿਸ਼ਨ ਜੀ, ਜਿਹੜੇ ਹੁਣ ਪੰਜਾਬ ਦੇ ਵਿੱਚ ਜਿਹੜੇ ਕੰਮ ਹੋ ਰਹੇ ਨੇ, ਗੈਂਗਵਾਰ ਹੋ ਰਹੀ ਹੈ ਜਾਂ ਨਸ਼ਾ ਹੋ ਰਿਹਾ, ਕਿਤੇ ਇਹਨਾਂ ਲੋਕਾਂ ਦੇ ਹੱਥ ਤੇ ਨਹੀਂ ਕਿਤੇ ਪਿੱਛੇ ਜਿਹੜਾ ਅੱਜ ਮਾਹੌਲ ਖਰਾਬ ਹੋ ਰਿਹਾ ਪੰਜਾਬ ਦਾ, ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਕਾਂਗਰਸ ਬਿਲਕੁਲ ਬੇਨਕਾਬ ਹੋ ਚੁੱਕੀ ਹੈ।
ਹੂੰ
ਕ੍ਰਿਸ਼ਨ ਜੀ।
ਠੀਕ ਹੈ ਚੰਨੀ ਸਾਹਿਬ, ਬੀਜੇਪੀ ਕਿਵੇਂ ਦੇਖ ਰਹੀ ਹੈ ਇਸ ਪੂਰੇ ਸਿਨੈਰੀਓ ਨੂੰ?
ਕ੍ਰਿਸ਼ਨ ਜੀ, ਗੱਲ ਇਹ ਹੈ ਵੀ ਜਿਹੜਾ ਇਹ ਬਿਆਨ ਹੈ ਮੰਦਭਾਗਾ ਤਾਂ ਹੈ ਹੀ ਹੈ, ਪਰ ਮੈਂ ਸਮਝਦਾ ਕਿ ਇਹ ਬਿਆਨ ਇੱਕ ਬੜੀ ਖਤਰਨਾਕ ਜਿਹੜੀ ਪੰਜਾਬ ਦੀ ਪੋਜੀਸ਼ਨ ਰਹੀ ਹੈ, ਉਹਦੇ ਪਿੱਛੇ ਕੀ ਕਿਹੜੀ ਪਾਰਟੀ ਸੀ, ਕੀ ਸੀਗਾ, ਉਹਦਾ ਇਹ ਕੱਚਾ ਚਿੱਠਾ ਇਹ ਲੱਗਦਾ ਹੈਗਾ। ਕਹਾਣੀ ਹੈ ਕਿ ਇਹ ਜਿਹੜੀ ਪੰਜਾਬ 'ਚ ਜਿੰਨੀ ਗੜਬੜ ਸ਼ੁਰੂ ਹੋਈ, ਇਹ ਸਾਰੀ ਕਾਂਗਰਸ ਦੀ ਆਪਣੀ ਜਿਹੜੀ ਸੱਤਾ ਦੀ ਲਾਲਸਾ ਸੀਗੀ ਇਹਨਾਂ ਦੇ ਲੀਡਰਾਂ ਦੀ, ਉਹ ਦੰਦ ਕਥਾ ਬਣੀ ਹੋਈ ਹੈ ਪੰਜਾਬ 'ਚ। ਇਹ ਅੱਜ ਦੀ ਨਹੀਂ, ਇਹ ਅੱਜ ਖੁੱਲ੍ਹ ਕੇ ਸਾਹਮਣੇ ਆ ਗਈ। ਇਹ ਲੋਕਾਂ ਦੇ ਮਨ 'ਚ ਬੜੀ ਪੁਰਾਣੀ ਹੈ ਵੀ ਗਿਆਨੀ ਜੈਲ ਸਿੰਘ ਤੇ ਦਰਬਾਰਾ ਸਿੰਘ ਦੀ ਜਿਹੜੀ ਆਪਸ 'ਚ ਸੀਗੀ ਕਹਾਣੀ, ਤੇ ਦੂਜੀ ਅਕਾਲੀ ਦਲ ਜਿਹਨੇ ਮੋਰਚਾ ਐਮਰਜੈਂਸੀ ਲਾਇਆ ਸੀ, ਉਹਦੇ ਕਾਰਨ ਪੰਜਾਬ 'ਚ ਕਾਂਗਰਸ ਆਪਣੇ ਆਪ ਨੂੰ ਕਾਇਮ ਰੱਖਣ ਲਈ ਇਹਨਾਂ ਨੇ ਇਹਨਾਂ ਨੇ ਜਿਹੜੀਆਂ ਗੇਮਾਂ ਖੇਲੀਆਂ, ਇਹ ਇੱਕ ਉਹਦਾ ਹਿੱਸਾ ਸੀਗਾ। ਹੁਣ ਕਹਾਣੀ ਹੈ ਬੀਬੀ ਭੱਠਲ ਜੀ ਨੇ ਜੋ ਬਿਆਨ ਦਿੱਤਾ, ਚਲੋ ਮੈਂ ਇੱਕ ਗੱਲ ਲਈ ਉਹਨਾਂ ਦਾ ਧੰਨਵਾਦੀ ਹਾਂ ਕਿ ਉਹ ਕਹਿੰਦੇ ਜੀ ਮੈਂ ਉਹਨਾਂ ਦੀ ਗੱਲ ਨਹੀਂ ਮੰਨੀ, ਉਹ ਲੀਡਰਾਂ ਦੀ, ਉਹ ਅਫਸਰਾਂ ਦੀ, ਉਹ ਜਿਹੜੇ ਵੀ ਹੋਰ ਸਲਾਹਕਾਰ ਸੀਗੇ, ਵੀ ਮੈਂ ਉਹਨਾਂ ਦੀ ਗੱਲ ਨਹੀਂ ਮੰਨੀ, ਉਸ ਗੱਲ ਦਾ ਤਾਂ ਮੈਂ ਧੰਨਵਾਦੀ ਉਹਨਾਂ ਦਾ। ਪਰ ਕੀ ਉਹ ਇਹ ਕਹਿ ਕੇ ਬਰੀ ਹੋ ਜਾਣਗੇ ਵੀ ਮੈਂ ਉਹਨਾਂ ਨੂੰ ਛੰਟ ਆਊਟ ਕਰਤਾ ਸੀ, ਮੈਂ ਮੰਨਿਆ ਨਹੀਂ, ਉਹਨਾਂ ਦੀ ਗੱਲ ਨੂੰ ਮੰਨੀ ਨਹੀਂ? ਮੈਂ ਇਸ ਗੱਲ ਨਾਲੋਂ ਬੜੇ ਇਮਾਨਦਾਰ ਜਾਂ ਬੜੇ ਦੇਸ਼ ਭਗਤ ਜਾਂ ਬੜੇ ਲੋਕਾਂ ਦੇ ਹਮਦਰਦ ਹੋ ਗਏ। ਪਰ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਜਦੋਂ ਉਹ ਖੁਦ ਮੁੱਖ ਮੰਤਰੀ ਸੀ, ਉਹਨਾਂ ਕੋਲ ਅਜਿਹੀ ਪਲੈਨਿੰਗ ਲੈ ਕੇ ਜਿਹੜੇ ਬੰਦੇ ਆਏ ਤਾਂ ਉੱਥੇ ਕਾਰਵਾਈ ਕਿਉਂ ਨਹੀਂ ਹੋਈ? ਗੱਲ ਇਹ ਆਪਾਂ ਅੱਜ ਰੋਜ਼ ਦੇਖਦੇ ਹਾਂ, ਰੋਜ਼ ਹਾਲਾਤ ਆਪਾਂ ਦੇਖਦੇ ਹਾਂ ਕਿ ਪੁਲਿਸ ਕਈ ਕਈ ਬੰਦੇ, ਅੱਜ ਚਾਰ ਬੰਦੇ ਫੜ ਲਏ ਜੀ, ਅੱਜ ਛੇ ਫੜ ਲਏ, ਅੱਜ ਪੰਜ ਫੜ ਲਏ, ਇਹ ਜੀ ਬੈਠੇ ਹੋਏ ਸੀ ਕਿਤੇ, ਇਹ ਪਲੈਨਿੰਗ ਬਣਾ ਰਹੇ ਸੀ, ਇਹਨਾਂ ਦਾ ਇਹਨਾਂ ਦੀ ਪਲੈਨਿੰਗ ਸੀ ਫਲਾਣੇ ਬੰਦੇ ਨੂੰ ਮਾਰਨਾ, ਇਹਨਾਂ ਦੀ ਪਲੈਨਿੰਗ ਸੀ ਬੰਦੇ ਨੂੰ ਲੁੱਟਣਾ, ਇਹਨਾਂ ਦੀ ਪਲੈਨਿੰਗ ਸੀ ਚੋਰੀ ਕਰਨਾ, ਤੇ ਉਹਨਾਂ ਨੂੰ ਚੱਕ ਕੇ ਅੰਦਰ ਕਰਕੇ ਬਾਅਦ ਚ ਪਹਿਲਾਂ ਅੰਦਰ ਕਰਦੇ ਫਿਰ ਗੱਲ ਕਰਦੇ ਆ। ਤੇ ਮੁੱਖ ਮੰਤਰੀ ਸਾਹਿਬ ਦਾ ਜ਼ਿੰਮੇਵਾਰੀ ਨਹੀਂ ਸੀ ਬਣਦੀ ਕਿ ਉਹਨਾਂ ਦੇ ਸਾਹਮਣੇ ਬੰਦੇ ਪਲੈਨਿੰਗ ਦੱਸ ਰਹੇ ਨੇ ਇਹਨਾਂ ਨੂੰ? ਇਹਦਾ ਮਤਲਬ ਉਹਨਾਂ ਨੇ ਪਲੈਨਿੰਗ ਕੀਤੀ ਹੋਈ ਸੀ, ਤਾਂ ਹੀ ਉਹਨਾਂ ਨੇ ਪਲੈਨਿੰਗ ਦੱਸੀ ਵੀ ਆਪਾਂ ਇਹ ਕਰੀਏ। ਤੇ ਜਿਨ੍ਹਾਂ ਨੇ ਇਹ ਇੰਨੀ ਮਾੜੀ ਪਲੈਨਿੰਗ ਬਣਾਈ, ਕਿ ਉਸ ਵੇਲੇ ਦੀ ਮੁੱਖ ਮੰਤਰੀ ਦੀ ਇਹ ਜ਼ਿੰਮੇਵਾਰੀ ਨਹੀਂ ਸੀ ਬਣਦੀ ਕਿ ਉਹਨਾਂ ਦੇ ਤੁਰੰਤ ਐਕਸ਼ਨ ਲੈਣ ਦਾ, ਉਹਨਾਂ ਦੇ ਉਹ ਜਿਹੜੇ ਜਿਹੜੀਆਂ ਧਾਰਾਵਾਂ ਬਣਦੀਆਂ ਸੀ ਉਹਨਾਂ ਤੇ ਉਹਦਾ ਕੇਸ ਦਰਜ ਕੀਤਾ ਜਾਂਦਾ? ਤੇ ਦੂਜੀ ਗੱਲ, ਜੇ ਜਿਹੜਾ ਕੋਈ ਦੋਸ਼ੀ ਪਤਾ ਹੋਣ ਦੇ ਬਾਵਜੂਦ ਜਿਹਦੀ ਜ਼ਿੰਮੇਵਾਰੀ ਹੈ ਉਹਨੇ ਨਹੀਂ ਕੀਤਾ ਤਾਂ ਉਹ ਖੁਦ ਵੀ ਦੋਸ਼ੀ ਹੈ। ਉਹ ਅੱਜ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਭੱਠਲ ਸਾਹਿਬ, ਮੈਡਮ ਭੱਠਲ ਨੂੰ ਬੁਲਾ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ, ਕਿਹੜੇ ਕਿਹੜੇ ਬੰਦੇ ਸੀ। ਇਹਨਾਂ ਨੇ ਨਹੀਂ ਦੱਸਣਾ, ਇਹਨਾਂ ਨੇ ਦੱਸਣਾ ਤਾਂ ਦੱਸ ਦਿੰਦੇ। ਹੁਣ ਜ਼ਿੰਮੇਵਾਰੀ ਤੁਹਾਡੀ ਹੈ, ਤੁਸੀਂ ਮੈਡਮ ਨੂੰ ਬੁਲਾਓ, ਸੰਮਨ ਕਰੋ, ਉਹਨਾਂ ਤੋਂ ਪੁੱਛਗਿੱਛ ਕਰੋ ਕਿਹੜੇ ਕਿਹੜੇ ਬੰਦੇ ਸੀ, ਉਹ ਸਾਰਿਆਂ ਨੂੰ ਇਹ ਕਟਹਿਰੇ 'ਚ ਖੜਾ ਕੀਤਾ ਜਾਵੇ। ਤੇ ਦੂਜੀ ਗੱਲ ਜਿਹੜੀ ਹੈ, ਅੱਜ ਹੈਰਾਨੀ ਦੀ ਗੱਲ ਇਹ ਹੈ, ਜਿਹੜੀ ਹਾਈ ਨੈਸ਼ਨਲ ਹਾਈ ਕਮਾਂਡ ਹੈ ਕਾਂਗਰਸ ਦੀ, ਉਹ ਇੰਨੀ ਕਮਜ਼ੋਰ ਚੁੱਕੀ ਹੈ ਕਿ ਉਹਨਾਂ ਕੋਈ ਉਹਨਾਂ ਕੋਈ ਫਰਕ ਹੀ ਨਹੀਂ, ਕੁਛ ਮਰਜ਼ੀ ਹੋਈ ਜਾਵੇ। ਜੇ ਕੋਈ ਦਲਿਤ ਕੋਈ ਗੱਲ ਕਰਦਾ ਫਿਰ ਉਹ ਚੱਕ ਕੇ ਉਹਤੇ ਐਕਸ਼ਨ ਲੈਣ ਲੱਗ ਜਾਂਦੇ ਨੇ, ਜੇ ਰਾਜਾ ਵੜਿੰਗ ਕਰਦਾ ਕੁਛ ਨਹੀਂ। ਹੁਣ ਅੱਜ ਭੱਠਲ ਦਾ ਬਿਆਨ ਆਉਣ ਤੋਂ ਬਾਅਦ ਨਾ ਪੰਜਾਬ ਦੀ ਕਾਂਗਰਸ ਕੋਈ ਬੋਲੀ ਹੈ, ਨਾ ਦੇਸ਼ ਦੀ ਹਾਈ ਕਮਾਂਡ ਜਿਹੜੀ ਕਾਂਗਰਸ ਹੈ ਉਹ ਬੋਲੀ ਹੈ। ਬੜੀ ਅਜੀਬ ਗੱਲ ਹੈ। ਇਹ ਚਾਹੀਦਾ ਸੀ ਉਹਨਾਂ ਨੂੰ ਉਸੇ ਵੇਲੇ ਉਹਨੂੰ ਬੁਲਾ ਕੇ ਪੁੱਛਦੇ ਵੀ ਕਿਹੜੇ ਬੰਦੇ ਸੀ ਤੇ ਤੇ ਭੱਠਲ ਤੇ ਐਕਸ਼ਨ ਲੈਂਦੇ।
ਕਿਉਂ ਨਹੀਂ ਬੋਲੀ ਚੰਨੀ ਸਾਹਿਬ? ਤੁਹਾਡਾ ਤਾਂ ਤਜਰਬਾ ਹੈ, ਕਾਂਗਰਸ ਜੇ ਬੋਲੀ ਨਹੀਂ ਤਾਂ ਕਿਉਂ ਨਹੀਂ ਬੋਲੀ?
ਉਹ ਦਾਲ ਚ ਕਾਲਾ, ਡਰਦੇ ਨੇ ਉਹ ਵੀ ਸਾਡੀਆਂ ਪੋਲਾਂ ਹੋਰ ਖੁੱਲਣਗੀਆਂ। ਜਿਹੜੀਆਂ ਗੱਲਾਂ ਦੋ ਮੈਂ ਕੀਤੀਆਂ ਨੇ, ਪਤਾ ਨਹੀਂ ਕਿੰਨੀਆਂ ਖੁੱਲੀਆਂ ਨੇ। ਤੁਹਾਡੇ ਸਾਹਮਣੇ ਹੈ ਕਾਂਗਰਸ ਨੇ ਜੋ ਕੁਝ ਕੀਤਾ, ਜੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਕੀ ਉਹ ਕਾਂਗਰਸ ਦੀ ਪਲਾਨਿੰਗ ਨਹੀਂ ਸੀ? ਕੀ ਕਾਂਗਰਸ ਦੀ ਉਹ ਮਾੜੀ ਸੋਚ ਦਾ ਨਤੀਜਾ ਨਹੀਂ ਸੀ? ਕੀ ਉਹ ਆਪਣੇ ਆਪ ਇੱਕ ਮਿੰਟ 'ਚ ਹੋ ਗਿਆ ਉਹ ਸਾਰਾ ਕੁਝ?
ਜੀ
ਜਦੋਂ ਭਿੰਡਰਾਂਵਾਲਾ ਸਾਹਿਬ ਉੱਥੇ ਅੰਦਰ ਸੀ, ਜਿਹੜਾ ਜਿਹਨੂੰ ਇਹ ਜੋ ਵੀ ਮਰਜ਼ੀ ਕਹਿੰਦੇ ਨੇ, ਉਹ ਅੰਦਰ ਸੀ, ਉਹਦੇ ਕੋਲ ਹਥਿਆਰ ਕਿਵੇਂ ਪਹੁੰਚੇ? ਕੀ ਉਹ ਕਾਂਗਰਸ ਦੀ ਮਰਜ਼ੀ ਨਾਲ ਨਹੀਂ ਪਹੁੰਚੇ? ਮੈਂ ਤਾਂ ਤੁਹਾਨੂੰ ਪਹਿਲਾਂ ਇਸ਼ਾਰਾ ਕਰਤਾ ਵੀ ਦਰਬਾਰਾ ਸਿੰਘ ਤੇ ਗਿਆਨੀ ਜੈਲ ਸਿੰਘ, ਇਹ ਉਹਨਾਂ ਦੀ ਸਾਰੀ ਆਪਸ ਦੀ ਜਿਹੜੀ ਸਿਆਸੀ ਤੇ ਤਾਕਤ ਦੀ ਖੇਡ ਸੀ, ਉਹਦਾ ਨਤੀਜਾ ਸੀਗਾ ਇਹ। ਉਹਦੇ ਕਰਕੇ ਕਿਵੇਂ ਹਥਿਆਰ ਚਲੇ ਗਏ? ਦੇਖੋ, ਜੇ ਕੇਂਦਰ ਸਰਕਾਰ ਸਹੀ ਹੁੰਦੀ, ਸਹੀ ਉਹਨਾਂ ਦੀ ਪਾਲਿਸੀ ਹੁੰਦੀ, ਲੋਕਾਂ ਨਾਲ ਹਮਦਰਦੀ ਹੁੰਦੀ, ਜੇ ਕਸ਼ਮੀਰ ਦੀ ਹਜ਼ਰਤ ਬਲ ਦਰਗਾਹ ਚੋਂ ਕਿੰਨੇ ਦਿਨ ਘੇਰਾ ਪਾ ਕੇ ਉੱਥੇ ਵੱਡੇ ਵੱਡੇ ਐਕਸਟ੍ਰੀਮਿਸਟ ਨੂੰ ਬਾਹਰ ਕੱਢਿਆ ਜਾਂਦਾ, ਇੱਥੇ ਉਹ ਵਿਧੀ ਕਿਉਂ ਬਣਾਈ ਅਪਣਾਈ ਗਈ? ਇੱਥੇ ਕਿਉਂ ਟੈਂਕ ਤੇ ਤੋਪਾਂ ਤੇ ਐਡੀ ਐਡੀ ਐਡੇ ਐਡੇ ਵੱਡੇ ਐਕਸ਼ਨ ਕੀਤੇ? ਕੀ ਇੱਥੇ ਉਹ ਘੇਰਾਬੰਦੀ ਨਹੀਂ ਕੀਤੀ ਜਾ ਸਕਦੀ ਸੀ? ਇਸ ਲਈ ਕਾਂਗਰਸ ਦਾ ਜਿਹੜਾ ਸ਼ੁਰੂ ਤੋਂ ਇਤਿਹਾਸ ਹੈ ਇਹੀ ਹੈ। ਉਹ ਚਾਹੇ ਲੋਕਾਂ ਨੂੰ ਨਹੀਂ ਪਤਾ, ਜਿਹੜੇ ਪੁਰਾਣੇ ਲੋਕ ਨੇ ਉਹਨਾਂ ਨੂੰ ਪਤਾ ਹੈ, ਕਾਂਗਰਸ ਨੇ ਜੋ ਪੰਜਾਬ ਨਾਲ ਕੀਤਾ ਹੈ, ਉਹ ਪਹਿਲੇ ਦਿਨ ਤੋਂ ਹੀ, ਜਿੱਦਣ ਤੋਂ ਆਜ਼ਾਦ ਹੋਇਆ ਭਾਰਤ, ਸਭ ਤੋਂ ਪਹਿਲਾ ਸਰਕੂਲਰ ਇਹ ਸੀ ਵੀ ਸਿੱਖ ਜਰਾਇਮ ਪੇਸ਼ਾ ਨੇ, ਇਹਨਾਂ ਨੂੰ ਬਹੁਤਾ ਅੱਗੇ ਨਾ ਜਾਣ ਦਿੱਤਾ ਜਾਵੇ। ਉੱਨੀ ਸੌ ਬਵੰਜਾ ਦੀ ਅਸੈਂਬਲੀ 'ਚ ਇਹ ਮਤਾ ਪਾਇਆ ਗਿਆ ਕਿ ਸਿੱਖ ਜਮਾਂਦਰੂ ਕ੍ਰਿਮੀਨਲ ਨੇ। ਫਿਰ ਪਾਣੀਆਂ ਦੀ ਵੰਡ ਹੋਈ ਤਾਂ ਪੰਜਾਬ ਨਾਲ ਧੱਕਾ ਕੀਤਾ, ਫਿਰ ਸੂਬਿਆਂ ਦੀ ਗੱਲ ਹੋਈ ਤਾਂ ਪੰਜਾਬ ਨਾਲ ਧੱਕਾ ਕੀਤਾ, ਹਜ਼ਾਰਾਂ ਲੋਕਾਂ ਨੂੰ ਜੇਲ੍ਹ ਜਾਣਾ ਪਿਆ। ਮੇਰੇ ਫਾਦਰ ਤਿੰਨ ਵਾਰ ਜੇਲ੍ਹ ਗਏ ਉਹ 'ਚ। ਉਸ ਤੋਂ ਬਾਅਦ ਜੇ ਜਿਹੜੇ ਕੋਈ ਇਤਿਹਾਸ ਸਿਰਜਿਆ ਗਿਆ, ਸਿੱਖਾਂ ਦਾ ਨਰੇਟਿਵ ਸਿਰਜਿਆ ਗਿਆ, ਅੱਜ ਕਾਂਗਰਸ ਜੋ ਮਰਜ਼ੀ ਬੋਲੀ ਜਾਵੇ, ਜੇ ਸਿੱਖਾਂ ਨੂੰ ਬਦਨਾਮ ਕੀਤਾ ਤਾਂ ਕਾਂਗਰਸ ਨੇ ਉਸਲੇ ਅੱਤਵਾਦੀ ਕਹਿ ਕੇ ਉਹਨਾਂ ਨੂੰ ਬਿਨਾਂ ਕਿਸੇ ਕਾਰਨ ਤੋਂ ਉਹਨਾਂ ਨੂੰ ਅੰਦਰ ਕਰਕੇ ਜੇਲ੍ਹਾਂ 'ਚ ਪਾ ਕੇ ਉਹਨਾਂ ਦੇ ਮੁਕਾਬਲੇ ਝੂਠੇ ਬਣਾ ਕੇ ਸਾਰਾ ਕੁਝ ਉਹਨਾਂ ਨੇ ਕੀਤਾ। ਕਾਂਗਰਸ ਨੇ ਕਿਸੇ ਜਿਹੜੀ ਭੱਠਲ ਦਾ ਬਿਆਨ ਹੈ, ਇਹ ਸਾਰਾ ਕੁਝ ਹੋਇਆ, ਇਹ 'ਚ ਕੋਈ ਕੋਈ ਸ਼ੱਕ ਨਹੀਂ ਵੀ ਇਹ ਨਹੀਂ ਹੋਇਆ, ਇਹ ਹੋਇਆ। ਉਹ ਤਾਂ ਕਹਿੰਦੇ ਮੈਂ ਰੋਕਤਾ, ਪਰ ਪਹਿਲਾਂ ਵੀ ਹੋਇਆ, ਬਾਅਦ ਚ ਵੀ ਹੋਇਆ। ਇਹ ਕਾਂਗਰਸ ਬਹੁਤ ਵੱਡੀ ਜ਼ਿੰਮੇਵਾਰੀ ਚ ਅੱਜ ਦੋਏ ਪਾਰਟੀਆਂ ਦੀ ਜ਼ਿੰਮੇਵਾਰੀ ਬਣਦੀ ਹੈ। ਮੇਰੀ ਬੇਨਤੀ ਆਮ ਆਦਮੀ ਪਾਰਟੀ ਸਰਕਾਰ ਨੂੰ ਹੈ ਕਿ ਉਹ ਇਸ ਚੀਜ਼ ਦਾ ਨਿਤਾਰਾ ਕਰਕੇ ਲੋਕਾਂ ਸਾਹਮਣੇ ਲਿਆਉਣ, ਕਿਉਂਕਿ ਤੁਹਾਡੇ ਕੋਲ ਤਾਕਤ ਹੈ, ਤੁਸੀਂ ਜ਼ਿੰਮੇਵਾਰ ਹੋ। ਤੇ ਕਾਂਗਰਸ ਦੀ ਹਾਈ ਕਮਾਂਡ ਦਾ ਫਰਜ਼ ਬਣਦਾ ਉਹ ਉਹ ਬੰਦਿਆਂ ਦੇ ਪੁੱਛ ਕੇ ਉਹਨਾਂ ਤੇ ਐਕਸ਼ਨ ਲਿਆ ਜਾਵੇ। ਚਲੋ ਕੁਛ ਤਾਂ ਰਹੇ ਹੀ ਨੇ ਹੁਣੇ, ਜਿਹੜੇ ਹੈਗੇ ਨੇ ਉਹਨਾਂ ਤੇ ਜਿਹੜੀ ਪਾਰਟੀ ਦੀ ਕਾਰਵਾਈ ਕਰਨੀ ਬਣਦੀ ਹੈ ਉਹ ਕਰਨੀ ਚਾਹੀਦੀ ਹੈ ਉਹਨਾਂ ਨੂੰ।
ਠੀਕ
ਜੇ ਨਹੀਂ ਕਰਨਗੇ ਤਾਂ ਅਸੀਂ ਸਮਝਾਂਗੇ ਜਿਹੜੀ ਕਾਂਗਰਸ ਦੀ ਮਨਸ਼ਾ ਅੱਜ ਵੀ ਉਹੀ ਹੈ।
ਪ੍ਰੋਫੈਸਰ ਸਾਹਿਬ, ਕੀ ਵਾਕਈ ਐਦਾਂ ਅਫਸਰਸ਼ਾਹੀ ਕਹਿੰਦੀ ਹੈ ਕਿ ਦੋ ਚਾਰ ਥਾਵਾਂ ਤੇ ਬੰਬ ਜਿਹੜੇ ਹੈ ਉਹ ਫਟਾ ਦਾਂਗੇ, ਸੱਤਾ 'ਚ ਆਪਣੀ ਫੇਰ ਤੋਂ ਵਾਪਸੀ ਹੋ ਸਕਦੀ ਹੈ? ਕਿਹੜੇ ਸਰ ਅਜਿਹੇ ਅਫਸਰ ਨੇ ਤੇ ਕਿਹੜੇ ਅਜਿਹੇ ਬੰਬ ਨੇ ਜਿਹੜੇ ਅਫਸਰਾਂ ਨੂੰ ਮਿਲ ਜਾਂਦੇ ਨੇ?
ਤੁਹਾਡਾ ਕੀ ਖਿਆਲ ਹੈ ਕਿ ਜਿਹੜੀ ਕ੍ਰਿਸ਼ਨ ਜੀ, ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਰਾਜਨੀਤੀ ਆ, ਜਿੱਥੇ ਵੀ ਪਾਰਟੀਆਂ ਹੈਗੀਆਂ, ਉਹ ਹਥਿਆਰ ਕੰਡੇ ਵਰਤਦੀਆਂ। ਤੁਸੀਂ ਦੱਸੋ ਕਿੱਥੇ ਨਹੀਂ ਵਰਤੇ ਜਾਂਦੇ? ਮੈਂ ਮੇ ਡੇ ਮਨਾਉਂਦੇ ਆ ਮਜ਼ਦੂਰਾਂ ਦਾ ਆਪਾਂ ਫਸਟ ਮਈ ਨੂੰ ਹਮੇਸ਼ਾ। ਉਹ ਸ਼ਿਕਾਗੋ ਦੇ ਵਿੱਚ ਜਦੋਂ ਹੇ ਮਾਰਕੀਟ 'ਚ ਏਡੀ ਵੱਡੀ ਹੋਈ ਸੀ ਤੇ ਸਰਕਾਰ ਨੇ ਬੰਬ ਚਲਾ ਕੇ ਉੱਥੇ ਪੰਜ ਵਰਕਰਾਂ ਨੂੰ ਮਾਰਤਾ ਤੇ ਬਾਅਦ ਵਿੱਚ ਉਹਨਾਂ ਨੂੰ ਹੀ ਜੇਲ੍ਹ 'ਚ ਦੇ ਦਿੱਤਾ ਵੀ ਇਹਨਾਂ ਨੇ ਇੱਥੇ ਬੰਬ ਚਲਾਏ ਆ। ਇਹ ਅੱਜ ਦਾ ਨਹੀਂ, ਇਹ ਇਹ ਡੇਢ ਸੌ ਸਾਲ ਪੁਰਾਣੀ ਮੈਂ ਗੱਲ ਦੱਸ ਰਿਹਾ, ਇਹ ਤੋਂ ਪਹਿਲਾਂ ਵੀ ਬਹੁਤ ਹੁੰਦਾ ਹੈ। ਹਿਟਲਰ ਨੇ ਕੀ ਕੀਤਾ ਸੀਗਾ ਜਰਮਨੀ ਦੇ ਵਿੱਚ, ਕਿਵੇਂ ਅੱਗਾਂ ਲਵਾਤੀਆਂ ਸੀਗੀਆਂ। ਇਸ ਲਈ ਇਹਨੂੰ ਤੁਸੀਂ ਇਹ ਸਮਝੋ ਕਿ ਵੀ ਬਹੁਤ ਵੱਡੀ ਗੱਲ ਕਰਤੀ ਜੀ, ਪਤਾ ਨਹੀਂ ਕੀ ਉੱਤੇ ਬੰਬ ਗਿਰ ਗਿਆ, ਹੁਣ ਇਹਨੂੰ ਛੱਡੋ ਨਾ, ਇਹਨੂੰ ਫੜ ਲਓ, ਇਹਨੂੰ ਇੰਜ ਕਰੋ। ਕਰਨਾ ਕਰੋ, ਨਹੀਂ ਕਰਨਾ ਨਾ ਕਰੋ। ਮੇਰੀ ਇਹ ਗੱਲ ਹੈ ਕਿ ਕੀ ਰਾਜਨੀਤੀ ਜਾਂ ਰਾਜਨੀਤਿਕ ਪਾਰਟੀਆਂ ਇਹ ਹੱਥ ਕੰਡੇ ਵਾਇਲੈਂਸ ਕਰਾ ਕੇ ਲੋਕਾਂ ਦੇ ਵਿੱਚ ਪੋਲਰਾਈਜੇਸ਼ਨ ਕਰਾਉਣੀ, ਵੋਟਾਂ ਬਣਾਉਣੀਆਂ, ਡਰਾਉਣਾ ਜਾਂ ਕਿਸੇ ਬਰਾਦਰੀ ਨੂੰ ਡਰਾਉਣਾ, ਇਹ ਨਹੀਂ ਹੁੰਦਾ। ਸਾਡੇ ਸਾਹਮਣੇ ਤੁਸੀਂ ਦੱਸੋ ਹੁਣ ਵੀ ਗੋਧਰੇ ਵਾਲੀ ਵਾਇਲੈਂਸ ਕੀ ਸੀਗੀ? ਉੱਥੇ ਬੰਬ ਬਲਾਸਟ ਹੋਇਆ ਨਾ, ਉਹ ਕਿਹਨੇ ਕੀਤਾ ਕਿਹਨੇ ਨਹੀਂ ਕੀਤਾ ਉਹ ਗੱਲ ਅਲੱਗ ਹੈਗੀ ਆ। ਪੋਲਰਾਈਜੇਸ਼ਨ ਹੋਈ, ਮੋਦੀ ਜੀ ਲਗਾਤਾਰ ਉੱਥੇ ਚੀਫ ਮਿਨਿਸਟਰ ਰਹੇ ਤੇ ਹੁਣ ਉਹਦੇ ਤੋਂ ਬਾਅਦ ਪ੍ਰਧਾਨ ਮੰਤਰੀ ਰਹੇ। ਇਹ ਪੋਲੀਟੀਕਲ ਵਾਇਲੈਂਸ ਹੈ ਕਿ ਨਹੀਂ ਹੈ? ਉੱਥੇ ਸਾਰਾ ਕੁਝ ਹੁੰਦਾ ਹੋਇਆ ਕਿ ਨਹੀਂ? ਅੱਜ ਵੀ ਅਹਿਮਦਾਬਾਦ ਲਾ ਲਓ, ਬੜੌਦਾ ਲਾ ਲਓ, ਸਾਰੀ ਜਗ੍ਹਾ ਹੋਰ ਵੀ ਪਾਰਟੀਆਂ ਜਿਸ ਤਰੀਕੇ ਨਾਲ ਚੰਨੀ ਜੀ ਕਹਿ ਰਹੇ, ਚੰਨੀ ਜੀ ਜਿਸ ਤਰ੍ਹਾਂ ਕਹਿ ਰਹੇ ਆ ਕਿ ਹੋਰ ਚੰਨੀ ਜੀ ਜੋ ਗੱਲ ਕਰ ਰਹੇ ਆ ਕਿ ਉਹ ਇਹ ਜਿਹੜਾ ਕਾਂਗਰਸ ਨੇ ਇੰਜ ਕੀਤਾ ਉਂਝ ਕੀਤਾ, ਉਹ ਗੱਲਾਂ ਇਹਨਾਂ ਦੀਆਂ ਬਿਲਕੁਲ ਚੰਨੀ ਜੀ ਦੀਆਂ ਠੀਕ ਆ।
ਪ੍ਰੋਫੈਸਰ ਸਾਹਿਬ, ਪੰਜਾਬ ਆਓ ਤੁਸੀਂ, ਭੱਠਲ ਜੀ ਦੇ ਬਿਆਨ ਨੂੰ ਕੇਂਦਰਿਤ ਕਰੋ। ਹੂੰ
ਪਰ ਮੈਂ ਇਹ ਕਹਿੰਦਾ ਕਿ ਕੋਈ ਵੀ ਪਾਰਟੀ ਜਿਹੜੀ ਆਰਗੇਨਾਈਜ਼ਡ ਵੱਡੀ ਪਾਰਟੀ ਆ, ਉਹ ਇਹਨਾਂ ਚੀਜ਼ਾਂ ਨੂੰ ਵਰਤਦੀ। ਤੁਸੀਂ ਅੱਜ ਦੀ ਤਰੀਕ ਚ ਲਾ ਲਓ ਕਿੰਨੇ ਥਾਣਿਆਂ ਦੇ ਬੰਬ ਬਲਾਸਟ ਹੋਏ ਆ, ਇਹ ਕਿਤੇ ਐਵੇਂ ਹੀ ਹੋ ਗਏ ਆ। ਜਿਹੜੇ ਅੰਬੇਦਕਰ ਦੇ ਸਟੈਚੂ ਤੇ ਅੰਮ੍ਰਿਤਸਰ ਉਹ ਮੁੰਡਾ ਚੜਿਆ ਆਕਾਸ਼ ਸਿੰਘ, ਉਹਨੇ ਹਥੌੜੇ ਮਾਰੇ, ਉਹ ਐਵੇਂ ਹੀ ਹੋ ਗਿਆ। ਡੀਪ ਸਟੇਟ ਕਰਦੀ ਆ, ਪੋਲਰਾਈਜੇਸ਼ਨ ਕਰਦੀ ਆ, ਵੋਟਾਂ ਬਣਾਉਂਦੀ ਆ। ਇਸ ਲਈ ਐਵੇਂ ਨਾ ਕਰੋ ਕਿ ਉਹਨੇ ਜਾ ਕੇ ਭੱਠਲ ਨੇ ਪਤਾ ਨਹੀਂ ਕਿਹੜੀ ਨਵੀਂ ਗੱਲ ਕਰਤੀ ਹੈ। ਰੋਜ਼ਮਰਾ ਦੇ ਜੀਵਨ 'ਚ ਸਾਡੇ ਹੋ ਰਹੀ ਆ ਔਰ ਪੋਲੀਟੀਕਲ ਲੋਕ ਇਸ ਹਥਿਆਰ ਨੂੰ ਵਰਤਦੇ ਆ, ਵੋਟਾਂ ਲਈ ਵਰਤਦੇ ਆ, ਲੋਕਾਂ ਦਾ ਖੂਨ ਖਰਾਬਾ ਕਰਾਉਂਦੇ ਆ ਔਰ ਆਪ ਆਪਣੀ ਗੱਦੀ ਨੂੰ ਬਚਾਉਂਦੇ।
ਠੀਕ ਹੈ। ਰਾਜਕੁਮਾਰ ਜੀ, ਕਾਰਵਾਈ ਕੀ ਕਰ ਰਹੇ ਹੋ ਦੱਸੋ ਹੁਣ ਤੁਸੀਂ? ਸਰਕਾਰ ਤੁਹਾਡੀ ਹੈ, ਗ੍ਰਹਿ ਮੰਤਰੀ ਭਗਵੰਤ ਮਾਨ ਨੇ, ਸਾਬਕਾ ਮੁੱਖ ਮੰਤਰੀ ਦਾ ਬਿਆਨ ਹੈ, ਹੁਣ ਤੱਕ ਤਾਂ ਐਫ ਆਈ ਆਰ ਹੋ ਜਾਣੀ ਚਾਹੀਦੀ ਸੀ।
ਦੇਖੋ ਜੀ,
ਅਣਪਛਾਤਿਆਂ ਤੇ ਦੇ ਦਿਓ, ਕੋਈ ਗੱਲ ਨਹੀਂ, ਅਫਸਰ ਆਇਡੈਂਟੀਫਾਈ ਕਰ ਲਿਓ ਬਾਅਦ ਵਿੱਚ।
ਦੇਖੋ ਜੀ, ਜਿੱਦਾਂ ਸਾਡੇ ਕੋਲ ਡਿਟੇਲ ਆਂਦੀ ਹੈ, ਜਿਹੜੇ ਬੰਦੇ ਨੇ ਕਿਹਾ ਸੀਗਾ ਭੱਠਲ ਜੀ ਨੂੰ ਕਿ ਅਸੀਂ ਦਹਿਸ਼ਤ ਫੈਲਾਵਾਂਗੇ ਪੰਜਾਬ ਦੇ ਵਿੱਚ, ਅਸੀਂ ਇਮੀਡੀਏਟ ਕਾਰਵਾਈ ਕਰਾਂਗੇ, ਅਸੀਂ ਉਸ ਤੋਂ ਬਿਲਕੁਲ ਪਰਹੇਜ਼ ਨਹੀਂ ਕਰਾਂਗੇ। ਦੂਜੀ ਗੱਲ ਹੈ ਕਿ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਇਹੋ ਜਿਹੀ ਗੱਲਾਂ ਕਰੂਗਾ ਤੇ ਆਪਾਂ ਉਹਨਾਂ ਨੂੰ ਵੀ ਨਹੀਂ ਬਖਸ਼ਾਂਗੇ।
ਕਦੋਂ ਸਰ? ਛੇ ਦਿਨ ਹੋ ਗਏ ਬਿਆਨ ਨੂੰ।
ਪਲੀਜ਼ ਮੇਰੀ ਗੱਲ ਕੰਪਲੀਟ ਹੋਣ ਦਿਓ। ਜਿੱਦਾਂ ਹੁਣ ਪ੍ਰੋਫੈਸਰ ਸਾਹਿਬ ਕਹਿ ਰਹੇ ਸੀ ਕਿ ਇੱਦਾਂ ਹੁੰਦਾ ਆ, ਪਰ ਪ੍ਰੋਫੈਸਰ ਸਾਹਿਬ ਜੀ, ਸਾਡੇ ਪੰਜਾਬ ਦੇ ਵਿੱਚ ਇੱਕ ਬਹੁਤ ਵਧੀਆ ਧਰਤੀ, ਸਾਡੀ ਗੁਰੂਆਂ ਦੀ ਧਰਤੀ ਆ। ਅਸੀਂ ਨਹੀਂ ਚਾਹੁੰਦੇ ਕਿ ਇਸੇ ਪੰਜਾਬ ਦੇ ਵਿੱਚ ਕੋਈ ਕੋਈ ਲੂ ਲਹੂ ਵਹੇ ਜਾਂ ਕੋਈ ਇਦਾਂ ਦਾ ਕੰਮ
ਬਹਿਲ ਸਾਹਿਬ, ਛੇ ਦਿਨ ਹੋ ਗਏ, ਛੇ ਦਿਨ।
ਹੂੰ ਹੂੰ
ਹੋਵੇ। ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਸਾਰੇ ਕੰਮ ਚੱਲ ਰਹੇ ਨੇ, ਕੋਈ ਦਿੱਕਤ ਨਹੀਂ ਹੈ।
ਲਹੂ ਤੇ ਰੋਜ਼ ਵਹਿ ਰਿਹਾ ਜੀ। ਕੱਲ ਜਾ ਕੇ ਮੋਹਾਲੀ ਦੇ ਵਿੱਚ ਕੀ ਹੋਇਆ?
ਪਰ
ਲਹੂ ਤੇ ਰੋਜ਼ ਵਹਿ ਰਿਹਾ।
ਹਾਂਜੀ ਕ੍ਰਿਸ਼ਨ ਜੀ, ਮੇਰੀ ਆਵਾਜ਼ ਆ ਰਹੀ ਹੈ ਜੀ?
ਜੀ ਜੀ
ਤੇ ਦੇਖੋ ਜੀ, ਜਿਹੜੀ ਵੀ ਇੱਥੇ ਕੋਈ ਵੀ ਗਲਤ ਕੋਈ ਆਨਸਰ ਹੈਗੇ ਨੇ, ਆਪਾਂ ਪਕੜੇ ਜਾਣਗੇ।
ਸੁਣ ਪਾ ਰਹੇ ਬਹਿਲ ਸਾਹਿਬ, ਸੁਣ ਪਾ ਰਹੇ ਹਾਂ। ਪ੍ਰੋਫੈਸਰ ਸਾਹਿਬ ਕੁਛ ਐਡ ਔਨ ਕਰ ਰਹੇ ਸੀ।
ਦੂਜੀ ਗੱਲ ਰਹੀ ਕਾਂਗਰਸ ਦੀ ਗੱਲ, ਕਾਂਗਰਸ ਪਾਰਟੀ ਸਰ ਉਹਨਾਂ ਦਾ ਕੰਮ ਹੀ ਇਹੀ ਹੈਗਾ, ਸੱਤਾ ਹਟਾਉਣ ਵਾਸਤੇ ਕੁਝ ਵੀ ਕਰ ਸਕਦੀ ਆ, ਕਿਉਂਕਿ ਇਹਨਾਂ ਨੇ ਤੁਸੀਂ ਦੇਖਿਆ ਜੋ ਚੁਰਾਸੀ ਦੇ ਟਾਈਮ 'ਚ ਕੀ ਹੋਇਆ ਸੀਗਾ, ਬਾਨਵੇਂ ਤਰਾਨਵੇਂ ਦੇ ਵਿੱਚ ਜਦੋਂ ਜਦੋਂ ਅਕਾਊਂਟਰ ਹੁੰਦੇ ਸੀ ਪੰਜਾਬ ਦੇ ਵਿੱਚ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੇ ਬੱਚਿਆਂ ਦੇ ਕਾਊਂਟਰ ਕਰਕੇ ਨਜਾਇਜ਼ ਕਾਊਂਟਰ ਕਰਤੇ।
ਹਾਂ ਜੀ, ਪਰ ਬਹਿਲ ਸਾਹਿਬ ਇੱਕ ਗੱਲ ਤਾਂ ਤੁਹਾਨੂੰ ਮੰਨਣੀ ਪਏਗੀ ਨਾ, ਭੱਠਲ ਜੀ ਇਹ ਵੀ ਕਹਿ ਰਹੇ ਸੀ ਕਿ ਮੈਂ ਸਰਦਾਰਾਂ ਦੀ ਧੀ ਹਾਂ, ਮੈਂ ਲਾਸ਼ਾਂ ਤੇ ਰਾਜਨੀਤੀ ਨਹੀਂ ਕਰਨੀ, ਲਾਸ਼ਾਂ ਤੇ ਰਾਜ ਨਹੀਂ ਮੈਂ ਕਰਨਾ।
ਇਹ ਸੱਤਾ ਵਾਸਤੇ ਕੁਝ ਵੀ ਕਰ ਸਕਦੇ ਨੇ।
ਇਹ ਇਹ ਸਿਫਤ ਵਾਲੀ ਗੱਲ ਹੈ। ਹਾਂ,
ਕ੍ਰਿਸ਼ਨ ਜੀ, ਕੀ ਕੀ ਕਹਿ ਰਹੇ ਹੋ ਤੁਸੀਂ? ਸਵਾਲ ਕੀ ਕਹਿ ਰਹੇ ਹੋ ਤੁਸੀਂ?
ਮੈਂ ਕਿਹਾ ਬੀਬੀ ਭੱਠਲ ਇਸ ਗੱਲ ਦਾ ਵੀ ਜ਼ਿਕਰ ਕਰ ਰਹੇ ਸੀ ਕਿ ਮੈਂ ਲਾਸ਼ਾਂ ਤੇ ਰਾਜਨੀਤੀ ਨਹੀਂ ਕਰਨੀ, ਮੈਂ ਪ੍ਰਪੋਜ਼ਲਾਂ ਠੁਕਰਾਈਆਂ, ਇਸ ਗੱਲ ਲਈ ਵੀ ਉਹ ਵਧਾਈ ਦੇ ਪਾਤਰ ਨੇ।
ਤੇ ਫਿਰ ਬੀਬੀ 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 ਭੱਠਲ ਨੇ ਫਿਰ ਡਿਸਕਲੋਜ਼ ਕਿਉਂ ਨਹੀਂ ਕੀਤੇ ਨਾਮ ਉਹਨਾਂ ਦੇ ਬੰਦਿਆਂ ਦੇ ਨਾਮ?
ਪਰ ਜੇ ਤੁਹਾਡੀ ਪਾਰਟੀ, ਤੁਹਾਡੇ ਸਾਂਸਦ ਸਵਾਲ ਚੁੱਕ ਰਹੇ ਨੇ, ਤਾਂ ਤੁਸੀਂ ਕਾਨੂੰਨੀ ਕਾਰਵਾਈ ਕੀ ਕਰ ਰਹੇ ਹੋ?
ਕ੍ਰਿਸ਼ਨ ਜੀ, ਜੇ ਬੀਬੀ ਜੇ ਬੀਬੀ ਨੂੰ ਇਹ ਗੱਲ ਕਹੀ ਗਈ ਸੀਗੀ ਤੇ ਬੀਬੀ ਨੇ ਡਿਸਕਲੋਜ਼ ਕਿਉਂ ਨਹੀਂ ਕੀਤੇ ਉਹ ਨਾਮ ਜਿਨ੍ਹਾਂ ਨੇ ਕਿਹਾ ਸੀਗਾ?
ਸਿਆਸਤ ਤਾਂ ਨਹੀਂ ਕਰ ਰਹੇ ਸਿਰਫ।
ਹੁਣ ਵੀ ਕਰ ਦੋ, ਅਸੀਂ ਹੁਣੇ ਕਾਰਵਾਈ ਕਰ ਸ਼ੁਰੂ ਕਰਾ ਦਿੰਦੇ ਆ, ਅਸੀਂ ਸਰਕਾਰ ਤੇ ਕਰਾ ਸਕਦੇ ਆ, ਪਰ ਨੰਬਰ ਤਾਂ ਦੇਖੋ, ਆਪਣੇ ਨਾਮ ਤਾਂ ਡਿਸਕਲੋਜ਼ ਕਰਨ।
ਸਰ, ਪੁਲਿਸ ਦਾ ਕੀ ਕੰਮ ਹੈ? ਸਰ, ਪੁਲਿਸ ਕੀ ਕਰ ਰਹੀ ਹੈ? ਜੇ ਤੁਹਾਨੂੰ ਇੰਨੀ ਐਲਰਜੀ ਹੈ ਬੀਬੀ ਰਜਿੰਦਰ ਕੌਰ ਭੱਠਲ ਦੇ ਬਿਆਨ ਤੋਂ, ਤਾਂ ਪੁਲਿਸ ਪ੍ਰੋਸੀਕਿਊਟ ਕਰੇ।
ਇਹ ਤਾਂ ਹਵਾ 'ਚ ਗੱਲਾਂ ਕਰਨਾ ਕੁਝ ਨਹੀਂ ਬਣਦਾ ਹੈਗਾ ਕ੍ਰਿਸ਼ਨ ਜੀ। ਗੱਲ ਮੈਂ ਕ੍ਰਿਸ਼ਨ ਜੀ ਇਹੀ ਗੱਲ ਕਹਿ ਰਿਹਾ ਕਿ ਅਗਰ ਭੱਠਲ ਜੀ ਨੇ ਉਹ ਨਾਮ ਡਿਸਕਲੋਜ਼ ਕਰਦੇ ਨੇ, ਅਸੀਂ ਇਮੀਡੀਏਟ ਚੌਵੀ ਘੰਟਿਆਂ ਦੇ ਵਿੱਚ ਵਿੱਚ ਕਾਰਵਾਈ ਕਰਾਵਾਂਗੇ। ਸਾਨੂੰ ਨਾਮ ਭੇਜਣ, ਇਮੀਡੀਏਟ ਕਾਰਵਾਈ ਹੋਏਗੀ।
ਉਹ ਸਰ ਮੇਰੀ ਗੱਲ ਨਹੀਂ ਸੁਣ ਰਹੇ, ਫਿਰ ਵਿਵਾਦ ਕਿਸ ਚੀਜ਼ ਦਾ ਹੈ? ਫਿਰ ਵਿਵਾਦ ਨਹੀਂ ਹੋਣਾ ਚਾਹੀਦਾ। ਬਹਿਲ ਸਾਹਿਬ ਕੀ ਗੱਲ ਕਰ ਰਹੇ ਹੋ ਤੁਸੀਂ? ਜੇ ਜੇ ਤੁਹਾਨੂੰ ਹਾਲੇ ਨਾਮ ਨਹੀਂ ਪਤਾ ਲੱਗੇ, ਫਿਰ ਵਿਵਾਦ ਜਦੋਂ ਪਤਾ ਲੱਗ ਗਿਆ ਵੀ ਇਹ ਸਿਚੁਏਸ਼ਨ ਸੀ, ਇਹ ਕਹਾਣੀ ਸੀ।
ਸਰ, ਵਿਵਾਦ ਵਾਲੀ ਮੈਂ ਗੱਲ ਨਹੀਂ ਕਰ ਰਿਹਾ, ਮੈਂ ਤਾਂ ਉਹਨਾਂ ਨੂੰ ਬਿਆਨ ਦੀ ਗੱਲ ਕਰ ਰਿਹਾ। ਅਗਰ ਉਹਨੇ ਬਿਆਨ ਦਿੱਤਾ ਫਿਰ ਨਾਮ ਵੀ ਦੱਸੋ ਨਾ, ਨਾਮ ਦੱਸੋ,
ਹਾਂ
ਨਾਮ ਵੀ ਦੱਸੋ ਭੱਠਲ ਜੀ ਦਾ ਨਾਮ ਦੱਸੋ, ਅਸੀਂ ਕਰ ਦਿੰਦੇ ਕਾਰਵਾਈ।
ਨਹੀਂ ਸਰ, ਨਾ ਤੁਸੀਂ ਦੱਸੋਗੇ ਨਾ ਮੈਂ ਦੱਸਣਾ ਹੈ। ਬਹਿਲ ਸਾਹਿਬ, ਨਾਮ ਕੌਣ, ਨਾਮ ਕਢਵਾਉਣ ਦਾ ਜ਼ਿੰਮਾ ਕਿਸ ਦਾ ਹੈ?
ਦੇਖੋ ਜੀ, ਬਿਨਾਂ ਜਦ ਤੱਕ ਸਾਡੇ ਕੋਲ ਕੋਈ ਆਪਣੇ ਕੋਈ ਨਾਮ ਨਹੀਂ ਆਉਂਦੇ, ਅਸੀਂ ਕਿੱਦਾਂ ਕਿਸੇ ਕਾਰਵਾਈ ਕਰ ਸਕਦੇ ਹਾਂ? ਸਾਨੂੰ ਨਾਮ ਦੱਸੋ, ਕਾਰਵਾਈ ਕਰ ਦਾਂਗੇ।
ਫਿਰ ਸਰ ਨਿੰਦਾ ਨਾ ਨਾ ਕਰੋ ਜੀ, ਫਿਰ ਤਾਂ ਇਹ ਤੁਹਾਡੇ ਲਈ ਨਾਰਮਲ ਬਿਆਨ ਹੋ ਗਿਆ। ਠੀਕ ਹੈ ਚੰਨੀ ਸਾਹਿਬ,
ਨਹੀਂ, ਨਾਰਮਲ ਨਹੀਂ ਹੈ ਜੀ, ਬੜੀ ਇੱਕ ਸੰਗੀਨ ਮੁੱਦਾ ਹੈਗਾ ਇਹ ਵਾਲਾ, ਨਾਰਮਲ ਨਹੀਂ ਹੈ ਜੀ।
ਜੀ ਦੇਖੋ ਦੇਖੋ ਮੈਂ ਮੈਨੂੰ ਬੜੀ ਉਮੀਦ ਸੀ ਅੱਜ, ਮੈਨੂੰ ਬੜੀ ਉਮੀਦ ਸੀ ਅੱਜ ਬਹਿਲ ਸਾਹਿਬ ਬੜੇ ਵਧੀਆ ਮੂਡ 'ਚ ਨੇ, ਵਧੀਆ ਗੱਲ ਕਰਨਗੇ।
ਜੇ ਸਰ ਇਹ ਅਤੀ ਸੰਵੇਦਨਸ਼ੀਲ ਇਸ਼ੂ ਕਹਿ ਰਹੀ ਹੈ ਆਮ ਆਦਮੀ ਪਾਰਟੀ, ਮੈਂ ਤੁਹਾਡੀ ਗੱਲ ਕਰਦਾ ਬਹਿਲ ਸਾਹਿਬ, ਮਨ ਤੇ ਨਾ ਲਾਇਓ, ਦਿਲ ਤੇ ਨਾ ਲਾਇਓ। ਰੌਲਾ ਇਸ ਚੀਜ਼ ਦਾ ਹੈ, ਜੇ ਅਤੀ ਸੰਵੇਦਨਸ਼ੀਲ ਇਸ ਇਸ਼ੂ ਨੂੰ ਦੱਸਿਆ ਹੈ। ਸਾਂਸਦ ਮੀਤ ਹੇਰ ਸਾਹਿਬ ਕਹਿੰਦੇ ਕਿ ਦੋ ਹਜ਼ਾਰ ਸਤਾਰਾਂ ਸਾਡੀ ਸਰਕਾਰ ਬਣ ਰਹੀ ਸੀ, ਮੌੜ ਦੇ ਵਿੱਚ ਬੰਬ ਧਮਾਕਾ ਕਰਵਾ ਦਿੱਤਾ ਗਿਆ।
ਸਰ, ਮੈਂ ਕੱਲੀ ਕੱਲੀ ਚੀਜ਼ ਤੋਂ ਵਾਕਫੀਅਤ ਰੱਖਦਾ ਕਿ ਮੌੜ ਬੰਬ ਬਲਾਸਟ ਦੀ ਇਨਵੈਸਟੀਗੇਸ਼ਨ ਦਾ ਇੱਕ ਇੱਕ ਅੱਖਰ ਕੀ ਕੁਝ ਕਹਿ ਰਿਹਾ ਹੈ, ਕਿਸਨੇ ਬੈਟਰੀ ਫਿੱਟ ਕਰਵਾਈ, ਕਿੱਥੋਂ ਕੁੱਕਰ ਖਰੀਦਿਆ ਗਿਆ, ਕਿੱਥੇ ਉਸ ਗੱਡੀ ਨੂੰ ਤਿਆਰ ਕੀਤਾ ਗਿਆ। ਸਰ, ਛੋਟੀ ਗੱਲ ਨਹੀਂ ਹੈ, ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਨਾਲ ਮਸਲਾ ਜੁੜਿਆ ਹੋਇਆ ਹੈ, ਇਹ ਤੇ ਸਿਆਸਤ ਨਹੀਂ ਹੋਣੀ ਚਾਹੀਦੀ।
ਬੱਲੇ ਕ੍ਰਿਸ਼ਨ ਜੀ, ਇਹ ਗੱਲਾਂ ਤਾਂ ਮੈਂ ਪਹਿਲੇ ਐਕਸੈਪਟ ਕੀਤੀਆਂ ਨੇ, ਮੈਂ ਤਾਂ ਗੱਲਾਂ ਪਹਿਲੇ ਐਕਸੈਪਟ ਕੀਤੀਆਂ ਨੇ ਵੀ ਇਹ ਗੱਲਾਂ ਹੋ ਰਹੀਆਂ ਨੇ।
ਬਹਿਲ ਸਾਹਿਬ ਠੀਕ ਹੈ, ਚੰਨੀ ਸਾਹਿਬ ਆਉਂਗਾ, ਬਹਿਲ ਸਾਹਿਬ ਨੂੰ ਕੰਪਲੀਟ ਕਰ ਲਾਂ ਦੋ। ਠੀਕ, ਬਹਿਲ ਸਾਹਿਬ ਕੰਪਲੀਟ ਕਰ ਲਓ, ਤੀਹ ਸੈਕਿੰਡ ਸਰ।
ਅੱਛਾ ਠੀਕ ਹੈ ਜੀ।
ਦੇਖੋ ਜੀ, ਜਿਹੜੇ ਤੁਸੀਂ ਬੰਬ ਧਮਾਕਿਆਂ ਦੀ ਗੱਲ ਕਰ ਰਹੇ ਸੀ ਦੋ ਹਜ਼ਾਰ ਸਤਾਰਾਂ ਦੇ, ਉਹਨਾਂ ਦੀ ਪ੍ਰੋਪਰ ਕਾਰਵਾਈ ਹੋਈ ਹੈ, ਜਿਹੜੇ ਬੰਦੇ ਸੀਗੇ ਉਹਦੇ ਵਿੱਚ ਉਹ ਅਰੈਸਟ ਵੀ ਕੀਤੇ ਗਏ ਨੇ। ਬਾਕੀ ਰਹੀ ਪੰਜਾਬ ਦੀ ਗੱਲ, ਪੰਜਾਬ ਦਾ ਮਾਹੌਲ ਬਿਲਕੁਲ ਸਹੀ ਆ, ਕੋਈ ਏਦਾਂ ਦੀ ਗੱਲ ਨਹੀਂ। ਪ੍ਰੋਫੈਸਰ ਸਾਹਿਬ ਗੱਲ ਕਰ ਰਹੇ ਸੀਗੇ ਕਿ ਹੁਣ ਵੀ ਏਦਾਂ ਗੋਲੀ ਜਾਂ ਵਾਟਐਵਰ ਜੋ ਵੀ ਆਪਸੀ ਰੰਜਿਸ਼ ਵਿੱਚ ਜਿਹੜੀ ਗੱਲਾਂ ਹੋ ਜਾਂਦੀਆਂ ਨੇ, ਉਹ ਸਾਰੀਆਂ ਗੈਂਗਸਟਰਾਂ ਨਾਲ ਜੋੜ ਦਿੰਦੇ ਨੇ। ਏਦਾਂ ਦਾ ਕੁਝ ਨਹੀਂ ਹੈ ਕਿ ਪੰਜਾਬ ਦੇ ਵਿੱਚ ਕਿ ਇੰਨਾ ਵੀ ਮਾਹੌਲ ਖਰਾਬ ਨਹੀਂ ਆ, ਬਾਕੀ ਸਟੇਟਾਂ ਨਾਲ ਕਾਫੀ ਬੈਟਰ ਹੈ ਮਾਹੌਲ। ਤੇ ਬਾਕੀ ਜਿਹੜੀ ਵੀ ਮੈਂ ਤੁਹਾਨੂੰ ਇਹ ਗੱਲ ਕਹੀ ਕਿ ਜੋ ਵੀ ਪੰਜਾਬ ਦੇ ਵਿੱਚ ਕੋਈ ਗਲਤ ਆਨਸਰ ਹੋਣਗੇ ਜਾਂ ਕੋਈ ਗਲਤ ਕੋਈ ਐਕਟੀਵਿਟੀ ਕਰੇਗਾ, ਉਹ ਬਖਸ਼ੇ ਨਹੀਂ ਜਾਣਗੇ।
ਠੀਕ ਹੈ, ਚੰਨੀ ਜੀ।
ਕ੍ਰਿਸ਼ਨ ਜੀ, ਮੈਂ ਬਹਿਲ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਤੁਸੀਂ ਬਿਨਾਂ ਕਿਸੇ ਕਾਰਵਾਈ ਤੋਂ ਆਪਣੀ ਪਿੱਠ ਨਾ ਥਪਥਪਾਓ। ਜੋ ਪ੍ਰੋਫੈਸਰ ਸਾਹਿਬ ਨੇ ਗੱਲ ਕਹੀ ਹੈ ਲਾਅ ਐਂਡ ਆਰਡਰ ਬਾਰੇ, ਉਹ 'ਚ ਕੋਈ ਸ਼ੱਕ ਨਹੀਂ ਹੈ, ਉਹ 'ਚ ਕੋਈ ਸ਼ੱਕ ਨਹੀਂ ਹੈ। ਇਹ ਜਨਵਰੀ ਚੜ੍ਹਦਿਆਂ ਪਹਿਲੇ ਛੇ ਦਿਨਾਂ 'ਚ ਨੌ ਕਤਲ ਹੋ ਗਏ। ਤੁਸੀਂ ਕਹਿੰਦੇ ਤੁਹਾਡੀ ਹਾਲਤ ਬਹੁਤ ਵਧੀਆ, ਬੜੀ ਅਫਸੋਸ ਦੀ ਗੱਲ ਹੈ। ਕ੍ਰਿਸ਼ਨ ਜੀ, ਇਹ ਮੈਂ ਦਾਅਵੇ ਨਾਲ ਕਹਿ ਰਿਹਾ ਵੀ ਪਹਿਲੇ ਛੇ ਦਿਨਾਂ 'ਚ ਨੌ ਕਤਲ ਹੋਏ ਨੇ ਤੇ ਇਹ ਕਹਿੰਦੇ ਬਹੁਤ ਵਧੀਆ ਹਾਲਤ ਹੈ। ਕਮਾਲ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੇਰੇ ਤਾਂ ਗਲੇ ਉਤਰਦੀ ਨਹੀਂ, ਕਿਸੇ ਹੋਰ ਦੇ ਵੀ ਕੀ ਉਤਰੂਗੀ, ਜਾਂ ਮੇਰੇ ਨਹੀਂ ਉਤਰਦੀ, ਬਾਕੀਆਂ ਦੇ ਵੀ ਨਹੀਂ ਉਤਰਦੀ ਮੇਰੇ ਹਿਸਾਬ ਨਾਲ। ਉਹ ਮਾਈਂਡ ਦਾ ਸਭ ਦਾ ਇੱਕੋ ਜਿਹਾ ਹੀ ਹੁੰਦਾ ਜਿਹੜਾ ਵੀ ਸਹੀ ਸੋਚ ਰੱਖੂਗਾ। ਹੁਣ ਕਹਾਣੀ ਇਹ ਵੀ ਜੋ ਹਾਲਾਤ ਹੈ ਪੰਜਾਬ ਦੇ ਵਿੱਚ, ਕੋਈ ਸ਼ੱਕ ਨਹੀਂ ਗਾ ਅੱਜ ਪੰਜਾਬ ਦੇ ਹਾਲਾਤ ਕਤਲੋ ਗਾਰਤ ਲਹੂ ਲੁਹਾਨ ਹੋ ਰਹੇ ਨੇ ਤੇ ਉਤੇ ਕਾਰਵਾਈ ਉਸ ਤਰ੍ਹਾਂ ਨਹੀਂ ਹੋ ਰਹੀ ਜਿਹੜੀ ਹੋਣੀ ਚਾਹੀਦੀ ਹੈ। ਇਹ ਇੱਕ ਸੱਚਾਈ ਹੈ ਲੋਕਾਂ ਦੇ ਸਾਹਮਣੇ। ਪਰ ਮੈਂ ਪ੍ਰੋਫੈਸਰ ਸਾਹਿਬ ਨੇ ਇੱਕ ਗੱਲ ਕਹੀ ਵੀ ਇਹ ਵਰਤਾਰਾ ਹੁੰਦਾ ਹੈ, ਇਹ ਤੇ ਕੁਝ ਹੋਵੇ ਨਾ ਹੋਵੇ, ਮੈਂ ਇਸ ਗੱਲ ਨਾਲ ਸਹਿਮਤ ਨਹੀਂ। ਮੈਂ ਨਹੀਂ ਸਮਝਦਾ ਵੀ ਆਪਾਂ ਨੂੰ ਇਸ ਚੀਜ਼ ਨੂੰ ਐਕਸੈਪਟੈਂਸ ਦੇਣੀ ਚਾਹੀਦੀ ਹੈ। ਇਹ ਜੋ ਬੀਬੀ ਭੱਠਲ ਦਾ ਬਿਆਨ ਹੈ, ਉਹਨੂੰ ਆਪਾਂ ਨੂੰ ਐਕਸੈਪਟੈਂਸ ਨਹੀਂ ਦੇਣੀ ਚਾਹੀਦੀ, ਆਪਾਂ ਨੂੰ ਉਹਦਾ ਵਿਰੋਧ ਕਰਨਾ ਚਾਹੀਦਾ। ਪਹਿਲਾਂ ਵੀ ਜੇ ਹੋਇਆ ਗਲਤ ਹੈ ਤੇ ਜੋ ਹੋਇਆ ਉਹ ਵੀ ਗਲਤ ਸੀ ਤੇ ਅੱਗੋਂ ਵੀ ਗਲਤ ਹੈ, ਉਹ ਉਹਦਾ ਆਪਾਂ ਨੂੰ ਡਟ ਕੇ ਵਿਰੋਧ ਕਰਨਾ ਪਊਗਾ, ਤਾਂ ਹੀ ਆਪਾਂ ਇਸ ਚੀਜ਼ ਨੂੰ ਠੱਲ ਪਾ ਸਕਾਂਗੇ।
ਦੇਖੋ, ਇਹ ਉਹਨਾਂ ਦੀ ਦਰਿਆ ਦਿਲੀ ਹੈ ਚੰਨੀ ਜੀ, ਇਹ ਬੀਬੀ ਜੀ ਦਾ ਹੌਸਲਾ ਤੇ ਉਹਨਾਂ ਦਾ ਤਜਰਬਾ ਬੋਲਦਾ ਹੈ ਕਿ ਉਹਨਾਂ ਨੇ ਐਡੀ ਵੱਡੀ ਟੌਪ ਕੌਨਫੀਡੈਂਸ਼ੀਅਲ ਸੀਕ੍ਰੇਟ ਗੱਲ ਪਬਲਿਕ ਡੋਮੇਨ ਦੇ ਵਿੱਚ ਰੱਖੀ।
ਜੀ।
ਸਾਨੂੰ ਪੋਲੀਟੀਕਲ ਤੌਰ ਤੇ ਆਲੋਚਨਾ ਕਰਨ ਦੀ ਬਜਾਏ ਉਹਨਾਂ ਨੂੰ ਵਧਾਈ ਵੀ ਦੇਣੀ ਚਾਹੀਦੀ ਹੈ।
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ,
ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ।
ਨਹੀਂ ਨਹੀਂ ਕ੍ਰਿਸ਼ਨ ਜੀ, ਤੁਸੀਂ ਮੇਰੇ ਪਹਿਲੀ ਮੇਰੀ ਪਹਿਲਾਂ ਮੇਰੇ ਸੈਂਟੈਂਸ ਸੁਣੇ ਹੀ ਨਹੀਂ, ਇਹਦਾ ਮਤਲਬ ਮੈਂ ਸਭ ਤੋਂ ਪਹਿਲਾਂ ਕਿਹਾ, ਮੈਂ ਕਿਹਾ ਇਸ ਗੱਲ ਦੀ ਮੈਂ ਉਹਨਾਂ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਉਸ ਚੀਜ਼ ਨੂੰ, ਪ੍ਰਪੋਜ਼ਲ ਨੂੰ ਸ਼ੰਟ ਆਊਟ ਕਰਤਾ।
ਜੀ ਜੀ ਬਿਲਕੁਲ ਤੁਸੀਂ ਕਿਹਾ, ਬਿਲਕੁਲ ਚੰਨੀ ਜੀ।
ਉਹਨਾਂ ਨੇ ਜੋ ਕਿਹਾ ਉਹ ਮੈਂ ਪਹਿਲਾਂ ਹੀ ਕਹਿ ਚੁੱਕਿਆ। ਉੱਥੇ ਤੱਕ ਮੈਂ ਜਿੱਥੇ ਤੱਕ ਉਹ ਠੀਕ ਨੇ ਉਹਦੀ ਮੈਂ ਪ੍ਰਸ਼ੰਸਾ ਕਰ ਚੁੱਕਿਆ।
ਹੂੰ ਹੂੰ ਹੂੰ
ਮੈਂ ਪਹਿਲਾਂ ਹੀ ਕਿਹਾ ਕਿ ਮੈਂ ਇਸ ਗੱਲ ਲਈ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਪ੍ਰਪੋਜ਼ਲ ਨਹੀਂ ਮੰਨੀ।
ਚੰਨੀ ਜੀ, ਬਹੁਤ ਵੱਡੀ ਗੱਲ ਹੋ ਗਈ, ਇਹ ਤਾਂ ਛੋਟੀ ਗੱਲ ਨਹੀਂ ਹੈ।
ਮੈਂ ਇੱਥੇ ਤੱਕ ਇੱਥੇ ਤੱਕ ਮੈਂ ਉਨੀ ਗੱਲ ਦੀ ਮੈਂ ਹਮਾਇਤ ਕਰਦਾ, ਧੰਨਵਾਦ ਕਰਦਾ, ਪਰ ਪਰ ਅਗਲੀ ਗੱਲ ਜਿਹੜੀ ਹੈ ਨਾ ਉਹ ਖਤਰਨਾਕ ਗਲਤ ਹੈ ਨਾ ਜੀ।
ਪੰਜਾਬ 'ਚ ਕਿੰਨੇ ਬਲਾਸਟ ਹੁਣ ਤੱਕ ਹੋਏ? ਮੈਨੂੰ ਲੱਗਦਾ ਹਰ ਇੱਕ ਚੀਜ਼ ਦੀ ਜੇ ਆਪਾਂ ਰਿਪੋਰਟ ਬਣਾਉਣ ਲੱਗ ਜਾਈਏ, ਕਿਵੇਂ ਲੁਧਿਆਣੇ ਦੇ ਵਿੱਚ ਬਲਾਸਟ ਹੋਏ, ਸਿਨੇਮਾ ਸੈਂਟਰ ਕਿਵੇਂ ਜਿਹੜੇ ਟਾਰਗੇਟ ਕੀਤੇ ਗਏ, ਦੇਖੋ ਇਹ ਤਾਂ ਬਹੁਤ ਪਰਤਾਂ ਖੋਲਣਗੀਆਂ, ਪਤਾ ਲੱਗੇ ਕੌਣ ਕੌਣ ਕਿਹੜੇ ਅਫਸਰ ਨੇ ਜਿਹੜੇ ਐਦਾਂ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਪ੍ਰੋਫੈਸਰ ਸਾਹਿਬ, ਲਾਸਟ ਰਿਐਕਸ਼ਨ ਫਿਰ ਸਮਾਪਤੀ ਸਰ, ਸਮਾਂ ਬਹੁਤ ਘੱਟ ਹੈ ਆਪਣੇ
ਇਸੇ ਇਸੇ
ਹਾਂ,
ਕੋਲ।
ਇਸੇ।
ਨਹੀਂ, ਬਿਲਕੁਲ ਬਿਲਕੁਲ ਕ੍ਰਿਸ਼ਨ ਜੀ, ਮੇਰੀ ਬੇਨਤੀ ਇਹੀ ਹੈ ਜਿ ਹਾਂ, ਜਿੱਥੇ ਜਿੱਥੇ ਜਨਤਾ ਦੀ ਜ਼ਿੰਮੇਵਾਰੀ ਬਣਦੀ ਆ ਥੋੜਾ ਬਹੁਤ ਇਹਨਾਂ ਹਾਲਾਤਾਂ 'ਚ ਵਿਜੀਲੈਂਟ ਰਹਿਣ ਦਾ, ਪਰ ਸਾਡੇ ਜਿਹੜੇ ਅਫਸਰ ਸਾਹਿਬਾਨ ਆ, ਭਾਵੇਂ ਉਹ ਬਹਿਲ ਜੀ ਜਾਂ ਜੋ ਵੀ ਜਿੰਨੇ ਵੀ ਹੋਰ ਵੀ ਖਾਸ ਕਰਕੇ ਸਰਕਾਰ ਦੇ ਆ, ਪਹਿਲਾਂ ਇਸ ਗੱਲ ਨੂੰ ਮੰਨਣ ਕਿ ਹਾਲਾਤ ਬੜੇ ਖਰਾਬ ਆ।
ਪ੍ਰੋਫੈਸਰ ਜੀ, ਚੰਨੀ ਸਾਹਿਬ ਮਾਜ਼ਰਤ ਚਾਹੁੰਦਾ ਪ੍ਰੋਫੈਸਰ ਜੀ। ਹਾਂ
ਜਦੋਂ ਥਾਣਿਆਂ ਤੇ ਹਮਲਾ ਹੋ ਗਿਆ, ਵਿਜੀਲੈਂਸ ਦੇ ਦਫ਼ਤਰ ਦੇ ਉੱਤੇ ਉਹਨਾਂ ਨੇ ਗ੍ਰਨੇਡ ਸੁੱਟ ਦਿੱਤਾ, ਤੇ ਫਿਰ ਬਚਿਆ ਕੀ ਤੁਹਾਡਾ ਬਾਕੀ? ਆ ਕੱਲ੍ਹ ਹੀ ਤੀਹ ਸਕੂਲ ਅਬ ਇੱਥੇ ਮੇਲਾਂ ਆਈਆਂ ਆ, ਉਹ ਚੰਡੀਗੜ੍ਹ ਦੇ ਸਕੂਲਾਂ 'ਚ ਮਾਰ ਤੁਸੀਂ ਦੇਖਿਆ, ਰੋਜ਼ ਦਾ ਰੋਜ਼ ਕੋਈ ਇਹੋ ਜਿਹਾ ਵੱਡਾ ਕਾਰਨਾਮਾ ਹੋ ਰਿਹਾ, ਕਦੀ ਕਿਤੇ ਜਾ ਰਹੀਆਂ ਮੇਲਾਂ, ਕਦੀ ਗੁਰਦੁਆਰਿਆਂ ਦਾ, ਕਦੀ ਕਿਤੇ। ਇਹ ਲਾਅ ਐਂਡ ਆਰਡਰ ਦੀ ਬਹੁਤ ਸੀਰੀਅਸ ਪ੍ਰੋਬਲਮ ਆ, ਉਹਦੇ ਵਿੱਚ ਮਰਡਰ ਵੀ ਆ। ਇਹ ਆ ਕੌਣ ਏਜੰਸੀਆਂ ਕਰਵਾ ਰਹੀਆਂ, ਕਿੰਨਾ ਦਾ ਹਿੱਤ ਆ? ਕਿਤੇ ਚੁੱਪ ਕਰਕੇ ਇਹ ਨਾ ਕਹਿ ਦਿਓ ਵੀ ਇਹ ਤੇ ਪਾਕਿਸਤਾਨ ਦਾ, ਇਹਦਾ ਮਤਲਬ ਅਸੀਂ ਪਾਕਿਸਤਾਨ ਦੇ ਥੱਲੇ ਲੱਗੇ ਹੋਏ ਆ। ਜੇ ਪਾਕਿਸਤਾਨ ਦਾ ਤੇ ਹੈਗਾ ਕਿਤੇ ਦਾ ਵੀ ਹੋਵੇ, ਸਾਡੀ ਐਡਮਿਨਿਸਟ੍ਰੇਸ਼ਨ ਨੂੰ, ਕੇਂਦਰ ਨੂੰ ਤੇ ਪੰਜਾਬ ਗਵਰਨਮੈਂਟ ਨੂੰ ਮਿਲ ਕੇ ਇਸ ਗੱਲ ਦੇ ਵਿੱਚੋਂ ਹੱਲ ਕੱਢਣਾ ਚਾਹੀਦਾ।
ਹੂੰ ਬਿਲਕੁਲ, ਬਹੁਤ ਵੱਡਾ ਸਵਾਲ ਹੈ। ਦੇਖੋ, ਜੇ ਸਵਾਲ ਹੈ ਤਾਂ ਉਹਦਾ ਉੱਤਰ ਮਿਲਣਾ ਬੜਾ ਜ਼ਰੂਰੀ ਹੈ। ਉੱਤਰ ਹਾਸਲ ਕਰਨ ਦਾ ਕੰਮ ਸੀਕ੍ਰੇਟ ਸਰਵਿਸਿਜ਼ ਏਜੰਸੀਜ਼ ਦਾ ਹੈ। ਬਹੁਤ ਸ਼ੁਕਰੀਆ ਪ੍ਰੋਫੈਸਰ ਜੀ, ਚੰਨੀ ਜੀ, ਬਹਿਲ ਸਾਹਿਬ, ਸ਼ੁਕਰਗੁਜ਼ਾਰ। ਉਮੀਦ ਰਹੇਗੀ ਆਉਂਦੇ ਦਿਨਾਂ ਚ, ਆਉਂਦੇ ਕੁਝ ਘੰਟਿਆਂ 'ਚ ਇਸ ਖਬਰ ਤੇ ਅਪਡੇਟ ਵੀ ਆਉਂਦੇ ਲਾਜ਼ਮੀ ਰਹਿਣਗੇ, ਸੁਭਾਵਿਕ ਰਹਿਣਗੇ। ਬਹੁਤ ਸ਼ੁਕਰੀਆ। ਫਿਲਹਾਲ ਕ੍ਰਿਸ਼ਨ ਸਿੰਘ ਨੂੰ ਅੱਜ ਦੀ ਚਰਚਾ 'ਚ ਇਜਾਜ਼ਤ ਦਿਓ, ਇੱਕ ਛੋਟੇ ਜਿਹੇ ਵਕਫੇ ਲਈ ਰੁਕਦੇ ਹਾਂ।